ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਸਾਰੀ ਸੰਗਤ ਨੂੰ ਜੀ ਬੇਨਤੀ ਹੈ ਜੀ ਭੈਣਾਂ ਤੇ ਭਰਾਵਾਂ ਨੂੰ ਵੀਡੀਓ ਨੂੰ ਸ਼ੇਅਰ ਕਰਿਓ ਜੀ ਵੱਧ ਤੋਂ ਵੱਧ ਮਨੁੱਖਤਰੀ ਸੇਵਾ ਪਰਿਵਾਰ ਦੇ ਵਿੱਚ ਕੁਝ ਸਮੱਸਿਆਵਾਂ ਆ ਰਹੀਆਂ ਜੀ ਇਸ ਟਾਈਮ ਜਿਹੜੇ ਸਾਡੇ ਕੋਲੇ ਪਰਿਵਾਰ ਦੇ ਮੈਂਬਰ ਰਹਿੰਦੇ ਆ ਉਹਨਾਂ ਦੇ ਜਿਹੜੀਆਂ ਜ਼ਰੂਰਤਾਂ ਉਹਨਾਂ ਨੂੰ ਪੂਰਾ ਕਰਨ ਦੇ ਵਿੱਚ ਦਿੱਕਤ ਆ ਰਹੀ ਹੈ ਜੀ ਇੱਕ ਤਾਂ ਸਭ ਤੋਂ ਵੱਡੀ ਪ੍ਰੋਬਲਮ ਆ ਰਹੀ ਹੈ ਜੀ ਬਿਜਲੀ ਦਾ ਬਿੱਲ ਸਾਨੂੰ ਇਕੱਠਾ 16 ਲੱਖ ਰੁਪਇਆ ਆ ਗਿਆ ਜੀ ਉਹ ਦਿੱਤਾ ਨਹੀਂ ਜਾ ਪਾ ਰਿਹਾ ਤੇ ਸਰਕਾਰ ਵੱਲੋਂ ਪ੍ਰੈਸ਼ਰ ਆ ਵੀ ਦਿੱਤਾ ਜਾਵੇ ਜਲਦੀ ਸਰਕਾਰ ਵੱਲੋਂ ਨਹੀਂ ਸਿਸਟਮ ਵੱਲੋਂ ਮਤਲਬ ਬਿਜਲੀ ਬੋਰਡ ਵੱਲੋਂ ਵੀ ਅਸੀਂ 2 ਮਹੀਨੇ ਹੋ ਗਿਆ ਹੁਣ ਕਿਵੇਂ ਨਾ ਕਿਵੇਂ ਚਲਾਈ ਜਾਨੇ ਹਨਾ ਕੰਮ ਔਰ ਦੂਸਰਾ ਅਸੀਂ ਚਾਹੁੰਦੇ ਹਾਂ ਵੀ ਸੋਲਰ ਲੱਗ ਜAVE ਜਿਹੜੇ ਨਾਲ ਬਿਜਲੀ ਦਾ ਬਿੱਲ ਥੋੜਾ ਘਟ ਆਵੇ ਹਨਾ ਬਿਜਲੀ ਦੀ ਖਪਤ ਵੀ ਬਹੁਤ ਹੈ ਪਰਿਵਾਰ ਬਹੁਤ ਵੱਡਾ ਹੋ ਗਿਆ ਜੀ ਤੁਸੀਂ ਦੇਖੋ 700 ਮੈਂਬਰਾਂ ਦਾ ਪਰਿਵਾਰ ਹੈ ਜੀ ਸਾਡਾ ਆ ਤੁਸੀਂ ਦੇਖੋ ਬਾਪੂ ਬਜ਼ੁਰਗ ਸਾਡੇ ਪਰਿਵਾਰ ਦੇ ਮੈਂਬਰ ਬੈਠੇ ਨੇ ਸਾਰੇ ਹੁਣ ਪ੍ਰਸ਼ਾਦਾ ਛਕਣ ਲੱਗੇ ਆ ਜੀ ਤੁਸੀਂ ਚਾਰੇ ਪਾਸੇ ਨਿਗਾਹ ਮਾਰੋ ਤੇ ਇਹ ਹਜੇ ਉਹ ਮੈਂਬਰ ਨੇ ਜਿਹੜੇ ਚੱਲ ਫਿਰਕੇ ਆਪਣਾ ਦਿਨੀਆਂ ਦੇਖਦੇ ਨੇ ਤੇ ਜਿਹੜੇ ਹਜੇ ਬਿੱਡਾਂ ਤੇ ਪਏ ਨੇ ਮੰਜਿਆਂ ਤੇ ਨੇ ਈਲ ਚੇਰਾਂ ਤੇ ਨੇ ਉਹਨਾਂ ਤੋਂ ਬਿਨਾ ਇਹ ਉਹ ਨੇ ਜਿਹੜੇ ਤੁਰੇ ਫਿਰਦੇ ਨੇ ਬੰਦੇ ਇਹ ਉਹ ਮੈਂਬਰ ਨੇ ਜਿਹੜੇ ਕੁਰਸੀਆਂ ਤੇ ਬੈਠੇ ਨੇ ਜਿਹੜੇ ਚੱਲ ਫਿਰ ਨਹੀਂ ਸਕਦੇ ਤੇ ਹਜੇ ਇੰਨੇ ਹੀ ਬਾਪੂ ਬਜ਼ੁਰਗ ਇੰਨੇ ਵੀਰ ਹੋਰ ਨੇ ਜਿਹੜੇ ਚੱਲ ਫਿਰ ਨਹੀਂ ਸਕਦੇ ਮੰਜਿਆਂ ਦੇ ਉੱਤੇ ਜਿਨ੍ਹਾਂ ਨੂੰ ਪ੍ਰਸ਼ਾਦਾ ਪਾਣੀ ਸ਼ਕਾਇਆ ਜਾਂਦਾ ਹੁਣ ਬਿਲਡਿੰਗ ਦਾ ਕੰਮ ਵੀ ਸਾਡਾ ਵਿੱਚ ਹੀ ਰੁਕ ਗਿਆ ਅਧੂਰਾ ਹੋ ਗਿਆ ਰੁਕ ਗਿਆ ਕੰਮ ਰਹਿ ਗਿਆ ਹਾਂ ਪਤਾ ਕਿਵੇਂ ਠੀਕ ਦਾ ਦੋ ਹਾਂ ਤੇ ਇਹਨਾਂ ਰੱਬ ਦੇ ਰੂਪ ਬੱਚਿਆਂ ਵਾਸਤੇ ਜਿਹੜਾ ਇਹ ਆਸਰੇ ਬਣਾ ਰਹੇ ਆ ਉਹਦੀਆਂ ਹੁਣ ਉੱਪਰ ਲੀਆਂ ਤਿੰਨ ਫਲੋਰ ਆ ਜਿਹੜੇ ਦੋ ਫਲੋਰ ਆ ਜਿਹੜੇ ਉਹਦਾ ਕੰਮ ਬਿਲਕੁਲ ਵਿੱਚੇ ਰੁਕਿਆ ਪਿਆ ਸਮਾਨ ਨਹੀਂ ਆ ਰਿਹਾ ਸੰਗਤ ਵੱਲੋਂ ਵੀ ਜਿੰਨਾ ਸਹਿਯੋਗ ਹੁੰਦਾ ਵਾ ਉਹਦੇ ਨਾਲ ਸਾਡੀਆਂ ਜ਼ਰੂਰਤਾਂ ਪੂਰੀਆਂ ਨਹੀਂ ਹੋ ਰਹੀਆਂ ਹਸਪੀਟਲ ਦੇ ਜਿਹੜੇ ਅੱਗੇ ਬਿੱਲ ਹੁੰਦੇ ਸੀ ਅੱਗੇ ਸੰਗਤ ਦੇ ਜਾਂਦੀ ਸੀ ਹਸਪਤਾਲਾਂ ਦੇ ਬਿੱਲ ਦਵਾਈਆਂ ਦੇ ਬਿੱਲ ਜਿਵੇਂ ਹਸਪਤਾਲਾਂ 'ਚ ਮਰੀਜ਼ ਦਾਖਲ ਕਰਾਉਂਦੇ ਸੀ ਹੁਣ ਅਸੀਂ ਇੱਥੇ ਅੰਦਰ ਹੀ ਇੱਕ ਹਸਪੀਟਲ ਬਣਾ ਲਿਆ ਛੋਟਾ ਜਿਹਾ ਹੁਣ ਉਹਦੇ ਵਿੱਚ ਕੀ ਦਿੱਕਤ ਆਉਂਦੀ ਆ ਡਾਕਟਰਾਂ ਦੀਆਂ ਤਨਖਾਹਾਂ ਸਾਰਾ ਕੁਝ ਖਾਤਿਆਂ 'ਚੋਂ ਦੇਣਾ ਪੈਂਦਾ ਕਿਹਦਾ ਸੰਗਤ ਦੇਂਦੀ ਸੀ ਜਿਵੇਂ ਜਿਵੇਂ ਮਰੀਜ਼ ਹੁੰਦੇ ਸੀ ਅਸੀਂ ਸੰਗਤ ਨੂੰ ਬੇਨਤੀ ਕਰਦੇ ਸੀ ਵੀਡੀਓ ਪਾ ਦਿੰਦੇ ਸੀ ਹਸਪਤਾਲਾਂ 'ਚ ਜਾ ਜਾ ਕੇ ਵੀਡੀਓ ਪਾਉਂਦੇ ਸੀਗੇ ਤੇ ਸੰ ਅਸਪਤਾਲਾਂ ਦੇ ਵਿੱਚ ਜਾ ਕੇ ਬਿੱਲ ਦੇ ਆਉਂਦੇ ਸੀ ਉਹਨਾਂ ਦੇ ਹਨਾ ਹੁਣ ਸਤਿ ਸ੍ਰੀ ਅਕਾਲ ਜੀ ਸਬੰਤ ਬਾਈ ਜੀ ਕੀ ਹਾਲ ਨੇ ਜਗਵਿੰਦਰ ਬਾਬੇ ਠੀਕ ਹੋ ਇਹ ਬਾਪੂ ਜਗਵਿੰਦਰ ਸਿੰਘ ਜੀ ਦੇਖੋ ਆਪਣੇ ਪੈਰਾਂ ਤੇ ਚੱਲਣ ਲੱਗ ਗਏ ਨੇ ਹਨਾ ਮਹਾਰਾਜ ਦੀ ਕਿਰਪਾ ਹੋਈ ਆ ਜਿਹੜੇ ਕਿੰਨੀ ਮਾੜੀ ਹਾਲਤ ਦੇ ਵਿੱਚ ਸੀ ਸਾਰੇ ਟੈਸਟਿਕਲ ਥੱਲਿਓਂ ਨਾਲਾਂ ਸੀ ਜਿਹੜੀਆਂ ਕੀੜਿਆਂ ਨੇ ਖਾ ਲੀਆਂ ਸੀ ਬਾਪੂ ਦੀਆਂ ਤੇ ਅੱਜ ਆਪਣੇ ਪੈਰਾਂ ਤੇ ਤੁਰਨ ਲੱਗ ਗਏ ਕਰੀਬ 2 ਮਹੀਨੇ ਹਸਪਤਾਲ 'ਚ ਰਹੇ ਹੁਣ ਜੇ ਇਹੀ ਪ੍ਰਾਈਵੇਟ ਹਸਪਤਾਲ 'ਚ ਰਹਿੰਦੇ 2 ਮਹੀਨੇ 2 ਲੱਖ 2.5 ਲੱਖ ਰੁਪਏ ਖਰਚਾ ਆਉਣਾ ਸੀ ਪਰ ਹੁਣ ਉਹ ਚੀਜ਼ਾਂ ਦਾ ਤੋ ਤਾਂ ਬਚਤ ਹੋ ਗਈ ਆ ਹਸਪੀਟਲ ਆਪਾਂ ਇੱਥੇ ਸੁਪਨਿਆਂ ਦੇ ਹਸਪਤਾਲ ਦੇ ਵਿੱਚ ਆਪਾਂ ਹੁਣ ਅੰਦਰ ਜਾਣ ਲੱਗੇ ਆ ਇਹ ਆਪਣਾ ਹਸਪਤਾਲ ਤੇ ਹਸਪਤਾਲ ਦੀ ਜਿਹੜੀਆਂ ਜ਼ਰੂਰਤਾਂ ਵਾਂ ਉਹ ਨਹੀਂ ਪੂਰੀਆਂ ਹੋ ਰਹੀਆਂ ਹੁਣ ਡਾਕਟਰਾਂ ਦੀਆਂ ਨਰਸਿੰਗ ਸਟਾਫ ਦੀਆਂ ਤਨਖਾਹਾਂ ਦੇ ਕਿਉਂਕਿ ਉਹ ਸਾਰੀਆਂ ਤਨਖਾਹਾਂ ਖਾਤੇ ਚੋਂ ਜਾਣੀਆਂ ਮੈਂਬਰ ਆ ਜਿਹੜੇ ਸਾਡੇ ਜਿਹੜੇ ਬਾਹਰ ਬੈਠੇ ਨੇ ਮੈਂਬਰ ਰਜਿਸਟਰਡ ਸੇਵਾਦਾਰ ਭੈਣ ਭਰਾ ਨੇ ਉਹ ਸੇਵਾ ਨਹੀਂ ਪਾਰ ਪਾ ਰਹੇ ਕਿਉਂਕਿ ਉਹਨਾਂ ਤੋਂ ਖਾਤਾ ਸਾਨੂੰ ਸਰਕਾਰੀ ਤੌਰ ਤੇ ਜਿਹੜਾ ਮਿਲਿਆ ਉਹਦੇ ਵਿੱਚ ਪੈਸੇ ਨਹੀਂ ਪੈਂਦੇ ਬਾਹਰੋਂ ਤੇ ਇੱਥੋਂ ਇੰਡੀਆ ਤੋਂ ਸਾਡੀ ਭੈਣਾ ਭਰਾਵਾਂ ਨੂੰ ਬੇਨਤੀ ਹੈ ਸਾਡੇ ਨਾਲ ਵੱਧ ਤੋਂ ਵੱਧ ਐਜੇ ਸੇਵਾਦਾਰ ਐਜੇ ਮੈਂਬਰ ਜੁੜੋ ਤੁਸੀਂ ਸਾਡੇ ਨਾਲ ਜੇ ਆਪਾਂ ਸੁਪਨਿਆਂ ਦੇ ਘਰ ਦੇ ਇਹਨਾਂ ਸਾਰੇ ਮੈਂਬਰਾਂ ਦੀ ਮਦਦ ਕਰਨੀ ਹੈ ਤਾਂ ਸਾਨੂੰ ਤੁਹਾਡੇ ਸਾਥ ਦੀ ਲੋੜ ਹੈ ਜੀ ਤੁਸੀਂ ਦੇਖੋ ਇਹ ਹਸਪੀਟਲ ਆ ਤੇ ਹਸਪੀਟਲ ਦੇ ਵਿੱਚ ਸਾਰੇ ਬੈੱਡ ਭਰੇ ਪਏ ਆ ਜਿਵੇਂ ਹਨਾ ਸਾਰੇ ਮਰੀਜ਼ ਸਾਡੇ ਐਡਮਿਟ ਨੇ ਇੱਥੇ ਦਾਖਲ ਨੇ ਜਿਹੜੇ ਭੈਣ ਭਰਾ ਉਹਨਾਂ ਦੀ ਯਾਨੀ ਕਿ ਸਾਰਿਆਂ ਦੀ ਕੇਅਰ ਪ੍ਰੋਪਰ ਹੋ ਰਹੀ ਆ ਨਰਸਿੰਗ ਸਟਾਫ ਪੂਰਾ ਆਪਣੇ ਵੱਲੀਆਂ ਡਿਊਟੀਆਂ ਦੇ ਰਿਹਾ ਹੈ ਨਾ ਤੇ ਆ ਭੈਣ ਸਿਰ ਚ ਕੀੜੇ ਪਏ ਹੋ ਸੀ ਭੈਣ ਦੇ ਜਦੋਂ ਆਈ ਸੀ ਸਾਡੇ ਕੋਲੇ ਹੈ ਨਾ ਤੇ ਇਦਾਂ ਹੀ ਆਈ ਸੀ ਯੂ ਦੇ ਵਿੱਚ ਆ ਗਏ ਆਪਾਂ ਤੇ ਆਈ ਸੀ ਯੂ ਦੇ ਵਿੱਚ ਵੀ ਸਾਡੇ ਇੱਥੇ ਐਡਮਿਟ 된 ਜਿਹੜੇ ਪੇਸ਼ੈਂਟ ਉਹਨਾਂ ਦਾ ਟ੍ਰੀਟਮੈਂਟ ਅੰਦਰ ਚੱਲੀ ਜਾ ਰਿਹਾ ਵਾ ਤੇ ਮਤਲਬ ਜ਼ਰੂਰਤਾ ਤੁਹਾਡੇ ਸਾਥ ਦੀ ਜੀ ਤੇ ਤੁਹਾਡਾ ਸਾਥ ਤੋਂ ਬਿਨਾ ਇਹ ਪਰਿਵਾਰ ਦੀ ਹੁਣ ਦੇਖੋ 750 ਮੈਂਬਰਾਂ ਦਾ ਪਰਿਵਾਰ ਆ ਜਿਹਦੇ ਵਿੱਚ ਕਰੀਬ 100 ਮੈਂਬਰ ਆ ਜਿਹੜਾ ਠੀਕ ਆ ਤੰਦਰੁਸਤ ਆ ਜਿਹੜਾ ਜਿਨ੍ਹਾਂ ਦੀ ਦਵਾਈ ਨਹੀਂ ਚੱਲਦੀ ਕੋਈ ਜਾਂ ਮਤਲਬ ਫਿੱਟ ਨਹੀਂ ਜਿਹੜੇ ਬਾਕੀ 650 ਮੈਂਬਰ ਸਾਰੇ ਦੇ ਸਾਰੇ ਮਰੀਜ਼ ਹੀ ਨੇ ਤੇ ਹੁਣ ਜਦੋਂ ਅਸੀਂ ਬਿਲਡਿੰਗ ਬਣਾਉਣ ਲੱਗੇ ਸੀ ਕਿ ਅਸੀਂ ਸੋਚਦੇ ਸੀਗੇ ਵੀ ਐਡੀ ਵੱਡੀ ਬਿਲਡਿੰਗ ਬਣ ਜਾਣੀ ਆ ਵੀ ਲੋੜ ਹੀ ਨਹੀਂ ਪੈਣੀ ਕਈ ਸਾਲ ਹੁਣ ਕਨੀ ਆਪਾਂ ਨੂੰ ਪਰ ਬਿਲਡਿੰਗ ਤਾਂ ਹਜੇ ਕੰਪਲੀਟ ਨਹੀਂ ਹੋਈ ਫੁੱਲ ਵੀ ਹੋ ਚੱਲੀ ਆ ਪਰ ਵੀ ਚੱਲੀ ਬਿਲਡਿੰਗ ਤਾਂ ਹੋਣੀ ਤੇ ਪਰ ਉੱਪਰਲੇ ਜਿਹੜੇ 2 ਫਲੋਰਾਂ ਦਾ ਕੰਮ ਆ ਸਾਡਾ ਉਹ ਵਿਚੇ ਹੀ ਰੁਕਿਆ ਪਿਆ ਵਾ ਤੁਸੀਂ ਦੇਖੋ ਆ ਪਰਲਾ ਫਲੋਰ ਤਕਾ ਫਲੋਰ ਜਿਹੜਾ ਹਨਾ ਦੋਨਾਂ ਦਾ ਕੰਮ ਹਜੇ ਦਰਵਾਜ਼ੇ ਬਾਰੀਆਂ ਲੱਗਣੀਆਂ ਟਾਈਲਾਂ ਲੱਗਣੀਆਂ ਤੇ ਇਹਨਾਂ ਦਾ ਸਾਰਾ ਕੰਮ ਅਧੂਰਾ ਹੀ ਰਹਿ ਗਿਆ ਵਿਚੇ ਹੀ ਤੇ ਹੁਣ ਜੇ ਤਾਂ ਅਸੀਂ ਇਲਾਜ ਵਾਲੇ ਪਾਸੇ ਨੂੰ ਧਿਆਨ ਦਿੰਨੇ ਆ ਤਾਂ ਫਿਰ ਉਹ ਬਿਲਡਿੰਗ ਦਾ ਕੰਮ ਰੁਕ ਜਾਂਦਾ ਵਾ ਜੇ ਬਿਲਡਿੰਗ ਵਾਲੇ ਪਾਸੇ ਨੂੰ ਧਿਆਨ ਦਿੰਨੇ ਆ ਤਾਂ ਫਿਰ ਕਿਤੇ ਨਾ ਕਿਤੇ ਸਾਡੀਆਂ ਡਾਕਟਰਾਂ ਨੇ ਤਨਖਾਹਾਂ ਡਾਕਟਰਾਂ ਦੇ ਜਿਹੜੇ ਸਮਾਨ ਚਾਹੀਦੇ ਇੱਕ ਇੱਕ ਮਿੰਟਸ ਚਾਹੀਦੇ ਆ ਵੈਂਟੀਲੇਟਰ ਮਸ਼ੀਨਾਂ ਦਾ ਸਮਾਨ ਬਹੁਤ ਸਾਰਾ ਬਹੁਤ ਮਹਿੰਗਾ ਇੱਕ ਇੱਕ ਮਿੰਟਸ ਆਉਂਦਾ ਵਾ ਉਹ ਸਾਰੀਆਂ ਚੀਜ਼ਾਂ ਦੀ ਲੋੜ ਜਿਹੜੀ ਕਿਤੇ ਨਾ ਕਿਤੇ ਰੁਕ ਜਾਂਦੀ ਹੈ ਫਿਰ ਅਸੀਂ ਇੱਕ ਸੋਚਿਆ ਸੀ ਹੁਣ ਬੀਬੀਆਂ ਤੇ ਭੈਣਾਂ ਦਾ ਘਰ ਅੱਡ ਕਰਦੀ ਆ ਹੁਣ ਬੀਬੀਆਂ ਦਾ ਤੇ ਭੈਣਾਂ ਦਾ ਘਰ ਆ ਇਹ ਵਿੱਚੇ ਹੀ ਆ ਇਹ ਬੀਬੀਆਂ ਤੇ ਭੈਣਾਂ ਹੁਣ ਵਿੜਾ ਇਹਨਾਂ ਦਾ ਇੰਨਾ ਛੋਟਾ ਵਾ ਤੇ ਸਾਨੂੰ ਮਤਲਬ ਜਦੋਂ ਬੀਬੀਆਂ ਨੇ ਸੈਰ ਕਰਨੀ ਐ ਘੁੰਮਣਾ ਫਿਰਨਾ ਤੇ ਇੰਨੇ ਛੋਟੇ ਵਿੜੇ ਦੇ ਵਿੱਚ ਦਿੱਕਤ ਆਉਂਦੀ ਐ ਬੈਠ ਹੀ ਸਕਦੀਆਂ ਮੈਂ ਕਿਉਂਕਿ 100 ਕਰੀਬ 57 58 ਤਾਂ ਬੀਬੀਆਂ ਤੇ ਭੈਣਾਂ ਵੀ ਸਾਡੇ ਪਰਿਵਾਰ ਦੇ ਵਿੱਚ ਹੋ ਚੁੱਕੀਆਂ ਮੈਂ ਹੁਣ 157 58 ਭੈਣਾਂ ਤੇ ਬੀਬੀਆਂ ਵਿੱਚ ਬੱਚੇ ਨੇ 40 42 ਬੱਚੇ ਨੇ ਜਿਹੜੇ ਹਨ ਸਕੂਲਾਂ ਜਾਂਦੇ ਨੇ ਬੱਚੀਆਂ ਵਾ ਤੇ ਆ ਦੇਖੋ ਤੁਸੀਂ ਆ ਹੁਣ ਬੀਬੀਆਂ ਸਾਰੀਆਂ ਪ੍ਰਸ਼ਾਦਾ ਛਕਣ ਲੱਗੀਆਂ ਸਿੱਖਾਲਪਣ ਪ੍ਰਸ਼ਾਦਾ ਛਕਾਉਣ ਵਾਲੇ ਮੈਂਬਰ ਵੀ ਉਹੀ ਨੇ ਜਿਹੜੇ ਪੇਸ਼ੈਂਟ ਸੀ ਕਿਸੇ ਟਾਈਮ ਠੀਕ ਹੋ ਚੁੱਕੇ ਨੇ ਹੁਣ ਤੇ ਇਹ ਹੁਣ ਗੁਰੂਕਲ ਲੰਗਰ ਬੀਬੀਆਂ ਨੂੰ ਛਕਾਇਆ ਜਾ ਇਹ ਵੀ ਉਹ ਬੀਬੀਆਂ ਨੇ ਜਿਹੜੀਆਂ ਤੁਰ ਫਿਰ ਕੇ ਆ ਸਕਦੀਆਂ ਬਾਕੀ ਜਿਹੜੀਆਂ ਬੀਲਚੇਰਾਂ ਤੇ ਨੇ ਆ ਦੇਖੋ ਉਹਨਾਂ ਨੂੰ ਬੀਲਚੇਰਾਂ ਲਿਆਕ ਉਤਾਰੀਆਂ ਜਾ ਰਹੀਆਂ ਵਾ ਲਖਿਆ ਲਖਿਆ ਦੇਖੀਏ ਲਖਿਆ ਲਖਿਆ 来 चलो ले ससी ਗੱਲ ਜਗਿੰਦਰ ਕੋਰੇ ਹਾਂ ਜੀ ਓਏ ਤੂੰ ਛੂਲੇ ਨਹੀਂ ਗਈ ਅੱਜ ਹਾਂ ਚੱਲਾਂਗੇ ਮਾਂ ਚਲਦੇ ਚਲਦੇ ਆ ਮਾਂ ਚਲਦੇ ਚਲਦੇ ਆ ਤੇ ਹੁਣ ਇੱਧਰ ਇੱਧਰ ਬੀਬੀਆਂ ਤੇ ਭੈਣਾਂ ਸਾਡੀਆਂ ਜਿਹੜੀਆਂ ਬਿੱਡਾਂ ਦੇ ਉੱਤੇ ਹੀ ਨੇ ਜਿਹੜੀਆਂ ਚੱਲ ਫਿਰ ਨਹੀਂ ਸਕਦੀਆਂ ਉਹ ਹਜੇ ਉਹਨਾਂ ਨੂੰ ਅੰਦਰ ਹੀ ਪ੍ਰਸ਼ਾਦਾ ਸ਼ਿਕਾਇਆ ਜਾਣਾ ਵਾ ਹੁਣ ਤੁਸੀਂ ਦੇਖੋ ਇਹ ਵੀ ਸਾਰਾ ਫੁੱਲ ਹੋ ਗਿਆ ਹਨਾ ਤੇ ਪਰਿਵਾਰ ਸੁੱਖ ਨਾਲ ਬਹੁਤ ਵੱਡਾ ਹੋਈ ਜਾਂਦਾ ਵਾ ਤੇ ਪਰਿਵਾਰ ਦੀਆਂ ਜ਼ਰੂਰਤਾਂ ਵੀ ਵੱਡੀਆਂ ਹੁੰਦੀਆਂ ਜਾਂਦੀਆਂ ਤੇ ਸਾਡੀ ਬੇਨਤੀ ਆ ਭੈਣਾਂ ਤੇ ਭਰਾਵਾਂ ਨੂੰ ਵੀਡੀਓ ਨੂੰ ਸ਼ੇਅਰ ਕਰਿਓ ਜਿਆਦਾ ਤੋਂ ਜਿਆਦਾ ਤੇ ਜੇ ਕੋਈ ਭੈਣ ਭਰਾ ਸਾਡੇ ਨਾਲ ਮੈਂਬਰ ਜੁੜ ਸਕਦੇ ਰਜਿਸਟਰਡ ਮੈਂਬਰ ਤਾਂ ਪਲੀਜ਼ ਜ਼ਰੂਰ ਜੁੜੋ ਤੁਸੀਂ ਆਪਣਾ ਆਧਾਰ ਕਾਰਡ ਤੇ ਪੈਨ ਕਾਰਡ ਸਾਨੂੰ ਵਟਸਐਪ ਕਰਨਾ ਵਾ ਸਾਡੇ ਨੰਬਰਾਂ ਦੇ ਉੱਪਰ 82848 3072 97803 ਤੇ 3072 ਇਹਨਾਂ ਨੰਬਰਾਂ ਤੇ ਤੁਸੀਂ ਸਾਨੂੰ ਵਟਸਐਪ ਕਰ ਦੋ ਤੇ ਅਸੀਂ ਤੁਹਾਨੂੰ ਐਜੇ ਸੇਵਾਦਾਰ ਰਜਿਸਟਰਡ ਕਰਕੇ ਫਿਰ ਤੁਸੀਂ ਸਿੱਧੀ ਸੇਵਾ ਕਰ ਸਕਦੇ ਹੋ ਜਿਹਦੇ ਨਾਲ ਇਹਨਾਂ ਬਹੁਤ ਸਾਰੇ ਲੋਕਾਂ ਦੀ ਮਦਦ ਹੋ ਸਕਦੀ ਹੈ ਜਿਹੜੇ ਪਰਿਵਾਰ ਦੇ ਮੈਂਬਰ ਸਾਡੇ ਕਿਸੇ ਟਾਈਮ ਆਪਣੀਆਂ ਜ਼ਿੰਦਗੀਆਂ ਨਰਕ ਵਰਗੇ ਹਾਲਾਤਾਂ 'ਚ ਕੱਟਣ ਲਈ ਮਜਬੂਰ ਸੀਗੇ ਬਹੁਤ ਬਹੁਤ ਸ਼ੁਕਰੀਆ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ